ਮਹਾਰਾਜ ਕਹਿੰਦੇ, ਕੀ ਕਹਿੰਦੇ? ਨਹੀਂ ਤੁਲ। ਤੁਲ ਦਾ ਅਰਥ ਹੁੰਦਾ ਬਰਾਬਰ। ਕਿਹਦੇ ਬਰਾਬਰ ਨਹੀਂ ਹੈ? RAM ਨਾਮ ਵਿਚਾਰ, ਪਰਮਾਤਮਾ ਦੇ ਨਾਮ ਦੇ ਬਰਾਬਰ, ਉਸ ਵਿਚਾਰ ਦੇ ਬਰਾਬਰ ਨਹੀਂ ਇਹਨਾਂ ਚ ਕੁਝ ਵੀ ਜਾਣਾ। ਨਹੀਂ ਤੁਲ RAM ਨਾਮ ਵਿਚਾਰ, ਕੀ ਕਰੀਏ? ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਇੱਕ ਵਾਰ ਕਹਿ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਫਿਰ ਆਖਾਂਗੇ ਜੀ ਇੱਕ ਵਾਰ ਕਹਿਣ ਨਾਲ ਗੱਲ ਤਾਂ ਬਣਦੀ ਨਹੀਂ, ਕਹਿ ਤਾਂ ਦਿੱਤਾ। ਇਹ ਜਿਹੜਾ ਇੱਕ ਵਾਰ ਕਹਿਣ ਲਈ ਕਿਹਾ ਨਾ, ਇਹਨੂੰ ਸਮਝਣਾ ਥੋੜਾ ਜਿਹਾ ਬਰੀਕੀ ਆ। ਚੌਪਈ ਪੜ੍ਹਦੇ ਹਾਂ ਆਪਾਂ, ਦੋ ਚੌਪਈ ਸਾਹਿਬ ਆ ਦਸਮ ਪਾਤਸ਼ਾਹ ਮਹਾਰਾਜ ਜੀ ਦੀਆਂ। ਇੱਕ ਤਾਂ ਆਪਾਂ ਨਿਤਨੇਮ ਚ ਪਾਠ ਕਰਦੇ ਹਾਂ, ਕਬਿਓ ਬਾਚ ਬੇਨਤੀ ਚੌਪਈ, ਹਮਰੀ ਕਰੋ ਹਾਥ ਦੇ ਰੱਛਾ। ਇਹ 25 ਪੌੜੀਆਂ ਆਪਾਂ ਜ਼ਿਆਦਾ ਵੀ ਪੜ੍ਹਦੇ ਹਾਂ ਅੱਗੋਂ ਵੀ ਜਾ ਕੇ। ਇੱਕ ਚੌਪਈ ਸਾਹਿਬ ਹੈ 10 ਪੌੜੀਆਂ ਦੀ। ਉਹਦਾ ਅਸੀਂ ਹੁਣ ਸਾਨੂੰ ਉਹਨਾਂ ਨੇ ਜਦੋਂ ਸੰਥਿਆ ਕਰਾਈ, ਸਿਖਾਇਆ, ਤੋਂ ਨਿਤਨੇਮ ਚ ਕਰਾਇਆ, ਤੋਂ ਫਿਰ ਅਸੀਂ ਉਦੋਂ ਤੋਂ ਜਿਵੇਂ ਯਾਦ ਕੀਤੀ ਤੋਂ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਉਹ ਚੌਪਈ ਸਾਹਿਬ ਵੀ ਨਾਲ ਨਿਤਨੇਮ ਦੇ ਪੜ੍ਹੀ ਦੀ ਹੈ, ਪਾਠ ਕਰੀਦਾ। ਉਹ ਚੌਪਈ ਸਾਹਿਬ ਸ਼ੁਰੂ ਹੁੰਦੀ ਹੈ, ਪ੍ਰਣਮੋ ਆਦਿ ਏਕੰਕਾਰਾ, ਜਲਥਲ ਮੀਅਲ ਕੀਓ ਪਸਾਰਾ, ਆਦ ਪੁਰਖ ਅਬਗਤ ਅਵਿਨਾਸ਼ੀ, ਲੋਕ ਚਤੁਰਦਸ ਜੋਤ ਪ੍ਰਕਾਸ਼ੀ, ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੇ ਅਕਸਰ ਜਾਣਾ, ਅਦਵੈ ਅਲਖ ਪੁਰਖ ਅਬਗਾਮੀ, ਸਭ ਘਟ ਘਟ ਕੇ ਅੰਤਰ ਜਾਮੀ, ਅਲਖ ਰੂਪ ਅਸ਼ੈਨ ਪੇਖਾ, ਰਾਗ ਰੰਗ ਜੇ ਰੂਪ ਨਾ ਰੇਖਾ, ਬਰਨ ਚਿੰਨ ਸਭੂ ਤੇ ਨਿਆਰਾ, ਆਦ ਪੁਰਖ ਅਦਵੈ ਅਵਤਾਰਾ, ਬਰਨ ਚਿੰਨ ਜੇ ਜਾਤ ਨ ਪਾਤਾ, ਛਤਰ ਮਿੱਤਰ ਜੇ ਤਾਤ ਨ ਮਾਤਾ, ਸਭ ਤੇ ਦੂਰ ਸਭਨ ਤੇ ਨਿਰਾ, ਜਲ ਥਲ ਮੀਲ ਜਾਇ ਬਸੇਰਾ, ਅਨਹਦ ਰੂਪ ਅਨਾਦ ਬਾਨੀ, ਚਰਨ ਸ਼ਰਨ ਜੈ ਬਸਤ ਭਵਾਨੀ, ਬ੍ਰਹਮਾ ਵਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ, ਕੋਟ ਇੰਦਰ ਉਪਿੰਦਰ ਬਣਾਏ, ਬ੍ਰਹਮਾ ਰੁਦਰ ਉਪਾਇ ਖਪਾਏ, ਲੋਕ ਚਤੁਰਦਸ ਖੇਲ ਰਚਾਇਓ, ਬਹੁਰ ਆਪੀ ਵਿੱਚ ਮਿਲਾਇਓ, ਦਾਨਵ ਦੇਵ ਫਨਿੰਦ ਪਾਰਾ, ਗੰਧਰਵ ਜਛ ਰਚੇ ਸੁ ਵਿਚਾਰਾ, ਭੂਤ ਭਵਿਖ ਭਾਨ ਕਹਾਣੀ, ਘਟ ਘਟ ਕੇ ਪਟ ਪਟ ਕੀ ਜਾਨੀ, ਤਾਤ ਮਾਤ ਜੇ ਜਾਤ ਨ ਪਾਤਾ, ਏਕ ਰੰਗ ਕਾਹੂ ਨਹੀਂ ਰਾਤਾ, ਸਰਬ ਜੋਤ ਕੇ ਬੀਚ ਸਮਾਨਾ, ਸਭੂ ਸਰਬ ਠੌਰ ਪਹਿਚਾਨਾ, ਕਾਲ ਰਹਿਤ ਅਨਕਾਲ ਸਰੂਪਾ, ਲਖ ਪੁਰਖ ਅਵਗਤ ਅਵਧੂਤਾ, ਜਾਤ ਪਾਤ ਜੇ ਚਿੰਨ ਬਰਨਾ, ਅਵਗਤ ਦੇਵ ਸ਼ੈਨ ਭਰਮਾ। ਅਖੀਰ ਤੇ ਕਹਿੰਦੇ ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਣ ਕੋ ਹਰਤਾ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਇੱਥੇ ਆ ਕੇ ਇੰਨੀ ਇੰਨੀ ਹੈ, 10 ਪੌੜੀਆਂ ਨੇ ਦੀਆਂ। ਹੁਣ ਜਿਹੜਾ ਇਹ ਕਿਹਾ ਇੱਕ ਚਿੱਤ ਇੱਕ ਛਿਨ ਧਿਆਉਣਾ, ਇੱਥੇ ਮਹਾਰਾਜ ਕਹਿੰਦੇ ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਹੁਣ ਆਪ ਜੀ ਇਹ ਧਿਆਨ ਕਰਨਾ, ਕਈ ਵਾਰੀ ਨਾ ਓਲੰਪਿਕ ਗੇਮਸ ਹੁੰਦੀਆਂ ਆ, ਜਿਹੜੀਆਂ ਓਲੰਪਿਕ ਗੇਮਸ ਹੁੰਦੀਆਂ ਆ ਉਹਦੇ ਵਿੱਚ ਕਈ ਵਾਰੀ ਤੀਰਅੰਦਾਜ਼ੀ ਵੀ ਹੁੰਦੀ ਹੈ, ਜਾਂ ਉਹ ਪਿਸਟਲ ਦੇ ਨਾਲ ਵੀ ਨਿਸ਼ਾਨਾ ਲਾਉਂਦੇ ਆ ਨਿਸ਼ਾਨਚੀ ਜਿਹੜੇ ਹੁੰਦੇ।
ਤੋ ਉਹ ਹੁਣ ਜਦੋਂ ਉਹ ਤਾਂ ਵੇਖੋ, ਜਦੋਂ ਸਾਲ ਬਾਅਦ, ਕਿੰਨੇ ਸਮੇਂ ਬਾਅਦ ਜਾ ਕੇ ਓਲੰਪਿਕ ਗੇਮਾਂ ਜਿਹੜੀਆਂ ਜਾਂ ਕਿਤੇ ਵੀ ਕੋਈ ਮੁਕਾਬਲਾ ਹੁੰਦਾ, ਉਹ ਤਾਂ ਇੱਕ ਵਾਰੀ ਹੁੰਦਾ ਨਾ ਕਿਤੇ। ਲੇਕਿਨ ਅਭਿਆਸ ਵਿਚਾਰੇ ਉਹ ਰੋਜ਼ ਹੀ 3-3 ਘੰਟੇ, 4-4 ਘੰਟੇ ਰੋਜ਼ ਕਰਦੇ। ਇਹ ਥੋੜੀ ਹੁੰਦਾ ਵੀ ਰਜਾਈ ਚ ਉੱਠ ਕੇ ਆਏ ਤੇ ਚਲੋ ਜੀ ਓਲੰਪਿਕ ਖੇਡਣੀ ਹੈ, ਜਾਣਾ ਤੇ ਫੜਨਾ ਤੇ ਨਿਸ਼ਾਨਾ ਲਾਇਆ ਤੇ ਮੈਡਲ ਲੈ ਕੇ ਆ ਗਏ, ਇਦਾਂ ਥੋੜੀ ਹੁੰਦਾ। ਉਹਨਾਂ ਨੂੰ ਰੋਜ਼ਾਨਾ ਕੋ 3-3, 3-3, 4-4 ਘੰਟੇ ਸਵੇਰੇ, ਕੋ 3-4 ਘੰਟੇ ਸ਼ਾਮ ਨੂੰ ਕਿੰਨਾ ਅਭਿਆਸ ਕਰਦੇ, ਪਸੀਨਾ ਵਹਾਉਂਦੇ। ਹੁਣ ਕਾਹਦੇ ਲਈ ਰੋਜ਼ ਇੰਨੇ ਨਿਸ਼ਾਨੇ ਲਾਉਂਦੇ? ਕਿਉਂ? ਕਿਉਂਕਿ ਜਿੱਦਣ ਮੈਡਲ ਜਿੱਤਣਾ ਹੈ, ਉਹ ਪੂਰੇ ਸਾਲ ਦੀ ਕੀਤੀ ਮਿਹਨਤ, ਵਾਰ-ਵਾਰ ਲਗਾਏ ਹੋਏ ਨਿਸ਼ਾਨੇ, ਉਦਣ ਕਿਤੇ ਉਹ ਤੀਰ ਜਿਹੜਾ ਉਹ ਸਹੀ ਨਿਸ਼ਾਨੇ ਤੇ ਲੱਗ ਜਾਏ। ਅਸੀਂ ਕਾਹਦੇ ਲਈ ਚੌਂਕੜਾ ਮਾਰ ਕੇ ਬੈਠਦੇ ਹਾਂ? ਨਿੱਤਾ ਪ੍ਰਤੀ ਕਿਉਂ ਬੈਠਣਾ? ਰੋਜ਼ ਗੁਰੂ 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 ਕਿਉਂ ਜਪਣਾ? ਕਿਤੇ ਜਪਦਿਆਂ ਜਪਦਿਆਂ ਇੱਕ ਦਿਨ ਉਸ ਤਰ੍ਹਾਂ ਗੁਰੂ ਹਿਰਦੇ ਚੋਂ ਨਿਕਲ ਜਾਵੇ ਜਿਸ ਤਰ੍ਹਾਂ ਮਹਾਰਾਜ ਕਹਿੰਦੇ, ਕਿਤੇ ਉਹ ਖੇਡ ਬਣ ਜਾਏ ਜਿਹਦੇ ਵਿੱਚ ਮੈਂ ਹਾਜ਼ਰ ਹੋਵਾਂ, ਮੇਰੀ ਸੁਰਤ ਹਾਜ਼ਰ ਹੋਵੇ ਉਸ ਮਾਲਕ ਨਾਲ ਇੱਕ ਮਿੱਕ। ਉਹ ਕਹਿਆ ਇੱਕ ਵਾਰੀ ਜਾਣਾ ਹੈ, ਇੱਕ ਵਾਰ ਕਹਿਣ ਨਾਲ ਹੀ ਬੇੜਾ ਪਾਰ ਹੋ ਜਾਣਾ। ਪਰ ਉਹ ਜਿਹੜੇ ਇੱਕ ਵਾਰ ਕਹਿਣ ਨਾਲ ਜਿਸ ਰੂਪ ਵਿੱਚ ਹੋਣਾ ਹੈ ਨਾ, ਉਹਦੇ ਲਈ ਪਹਿਲਾਂ ਜਪਣਾ ਪੈਣਾ, ਅਭਿਆਸ ਕਰਨਾ ਪੈਣਾ, ਫਿਰ ਜੀਵਨ ਵਿੱਚ ਉਹ ਪਲ ਆਏਗਾ ਜਿੱਦਣ ਇੱਕ ਵਾਰ ਹੀ ਕਿਹਾ ਤੇ ਜੀਵਨ ਦਾ ਬੇੜਾ ਪਾਰ ਹੋ ਜਾਏਗਾ। ਤਾਂ ਕਰਕੇ ਨਿੱਤਾ ਪ੍ਰਤੀ ਅਭਿਆਸ ਹੈ। ਕਿਤੇ ਸਾਨੂੰ ਇਹ ਭੁਲੇਖਾ ਪੈ ਜਾਏ, ਬਾਬਾ ਜੀ ਤਾਂ ਕਹਿੰਦੇ ਬਾਣੀ 'ਚ ਇੱਕ ਵਾਰੀ ਕਹੋ, ਪਰ ਅਸੀਂ ਤਾਂ ਕਿਹਾ ਜੀ ਕਈ ਵਾਰੀ। ਨਹੀਂ ਕਹਿੰਦੇ। ਇੱਕ ਛੋਟੀ ਜਿਹੀ ਬੇਨਤੀ ਕਰਕੇ ਫਿਰ ਆਪਾਂ ਇਸ ਸ਼ਲੋਕ ਨੂੰ ਪੂਰਾ ਕਰਦੇ ਹਾਂ। ਉਹ ਬਾਬਾ ਕਬੀਰ।